ਸ਼ਬਾਸ਼ ਸਿੰਘ, ਕਿਵੇਂ ਆ? ਆਪਦੇ ਡੈਡੀ ਨੂੰ ਵੇਖ ਕੇ ਰੋਣਾ ਤੂੰ ਓਏ? ਕੀ ਗੱਲ ਆ? ਕੀ ਗੱਲ ਆ?
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਉਮੀਦ ਕਰਦਾ ਸਾਰੇ ਠੀਕ ਹੋਣਗੇ ਜੀ। ਅਸੀਂ ਵੀ ਠੀਕ ਹਾਂ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ। ਸਾਡੇ ਬਲੌਗ ਐਂਡ ਤੱਕ ਦੇਖਿਆ ਕਰੋ। ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਮੈਂ ਤੁਹਾਡਾ ਗੁਰਵਿੰਦਰ ਸਿੰਘ, PUNJABI MUSAFIR, ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਜੀ ਆਇਆਂ ਨੂੰ ਆਖਦੇ ਆ। ਅੱਜ 10 ਨਵੰਬਰ ਸਾਲ 2025, ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਸਾਈਕਲਿੰਗ ਤੇ ਫੇਰ ਨਿਕਲੇ ਆ। ਮੱਠੀ ਮੱਠੀ ਠੰਡ ਪੈ ਰਹੀ ਆ ਤੇ ਵਧੀਆ ਮਾਹੌਲ ਆ। ਬਾਕੀ ਪੰਛੀ ਵੀ ਉੱਠ ਖੜੇ ਆ, ਚਹਿ ਝਾੜ ਚਾਰੇ ਪਾਸੇ, ਤੇ ਖੇਤਾਂ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਮਿੰਨੀ ਮਿੰਨੀ ਧੁੰਦ ਆ ਤੇ ਬਾਕੀ ਸਭ ਓਕੇ ਆ। ਇੱਧਰ ਗਗਨਾ ਜੀ ਵੀ ਆ ਗਏ ਅੱਜ। ਹੋਰ ਗਗਨਾ ਜੀ, ਗੁੱਡ ਮਾਰਨਿੰਗ। ਤੇ ਬਾਕੀ ਗੁਰਬਾਣੀ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਤੇ ਆਸੇ-ਪਾਸੇ ਪਿੰਡਾਂ ਦੀਆਂ ਲਾਈਟਾਂ ਵੀ ਜਗ ਪਈਆਂ ਬਈ, ਕਿਉਂਕਿ 6 6:30 ਹੋ ਗਏ ਆ, ਹੁਣ ਤਾਂ ਉੱਠਣਗੇ ਸਾਰੇ। ਮੰਡ ਵਾਲਾ ਮੋੜ ਰਹਿ ਗਿਆ ਇੱਥੋਂ 2 ਕਿਲੋਮੀਟਰ ਦੂਰ ਤੇ ਮਿਲਦੇ ਆ ਮਹਿੰਦਰ ਸਿੰਘ ਖਾਲਸਾ ਜੀ ਨੂੰ ਜਾ ਕੇ ਮੋੜ ਤੇ। ਤੇ ਵੀਡੀਓ ਨੂੰ ਵੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਆ ਨਾ ਕਰੋ ਬਈ, ਤੇ ਬੈਲ ਆਈਕੋਨ ਤੇ ਕਲਿੱਕ ਜ਼ਰੂਰ ਕਰਿਆ ਕਰੋ। ਤੇ ਦਿਖਾਉਣੇ ਆ ਫਿਰ ਅੱਜ ਦੇ ਦਿਨ ਦੀ ਪੂਰੀ ਗੱਲਬਾਤ, ਕੀ ਕੀ ਕਰਦੇ ਆ, ਕੀ ਹਿਸਾਬ ਕਿਤਾਬ ਆ, ਸਾਰਾ ਤੁਹਾਡੇ ਨਾਲ ਕਰਾਂਗੇ ਸਾਂਝਾ। ਸਵੇਰੇ ਸਭ ਤੋਂ ਜਲਦੀ ਸਟਾਰਟ ਹੋਣ ਵਾਲਾ ਕੰਮ ਭੱਠੇ ਦਾ, ਇੱਟਾਂ ਕੱਢਣ ਦਾ, 2-3 ਵਜੇ। ਗਾਣੇ ਗੁਣੇ ਦੇਖ ਸਕਦੇ ਹੋ ਤੁਸੀਂ, ਪੂਰੇ ਲੱਗੇ ਆ, ਚੱਲੀ ਜਾਂਦਾ। ਕਿਉਂ ਕਰੋ ਚੈੱਕ। ਅੰਕਲ ਜੀ, ਸਤਿ ਸ੍ਰੀ ਅਕਾਲ ਅੰਕਲ ਜੀ। ਠੀਕ ਆ ਜੀ, ਚੜ੍ਹਦੀ ਕਲਾ? ਵਧੀਆ ਵਧੀਆ। ਹੋਰ ਕੋਈ ਗੱਲਬਾਤ ਹੀ ਸੁਣਾ ਦਿਓ।
ਸਭ ਪੁਰਾਣੀਆਂ ਹੋ ਗਈਆਂ।
ਜਦੋਂ ਤੁਸੀਂ ਗੱਲ ਸੁਣਾਉਣੇ ਉਦੋਂ ਤੁਹਾਡਾ ਕੈਮਰਾ ਬੰਦ ਹੁੰਦਾ ਹੈ, ਬਾਅਦ ਚੋਂ ਗੱਲ ਨਹੀਂ ਆਉਂਦੀ ਹੈ ਨਾ। ਮੌਕੇ ਤੇ ਕੈਮਰਾ ਫਿੱਟ ਕਰਨਾ ਪਊਗਾ ਤੁਹਾਡੇ ਤੇ। ਵਧੀਆ ਵਧੀਆ ਗੱਲਾਂ ਸੁਣਨ ਵਾਸਤੇ। ਤੇ ਬਾਕੀ ਸੂਰਜ ਦੇਵਤਾ ਜੀ ਵੀ ਮਿੰਨੀ ਮਿੰਨੀ ਝਾਤੀ ਮਾਰਦੇ ਆ ਦਰਖਤਾਂ ਥੱਲੋਂ ਦੀ, ਦਰਖਤਾਂ ਦੇ ਉੱਤੋਂ ਦੀ, ਸੱਚ ਥੱਲੋਂ ਦੀ ਨਹੀਂ। ਪਹੁੰਚ ਗਿਆ ਬਈ ਭਲੂਰ। ਹੁਣ ਲਾਵਾਂਗੇ ਫਿਰਨੀ ਦਾ ਗੇੜਾ, ਨਾਲ ਨਾਲ ਤੁਹਾਨੂੰ ਕਰਾਉਣੇ ਆ ਫਿਰਨੀ ਤੇ ਦਰਸ਼ਨ। ਤੇ ਹੋਰ ਬਾਬਾ ਕੀ ਹਾਲ ਆ?
ਫੇਰ ਬੰਨ੍ਹ ਲਿਆ ਨਿੰਜਾ ਮਾਸਕ। ਮਹਾਨ ਕਵੀ ਬਾਬੂ ਰਾਜੇ ਵਾਲੀ। ਅੱਛਾ, ਇਹ ਮੁੰਡਾ ਬਈ ਥੋੜਾ ਜਿਹਾ ਮੌਸਮ ਤੋਂ ਉਹ ਆ, ਉਹ ਮੰਨਦਾ, ਚਾਹ ਮੰਨਦਾ ਥੋੜੀ ਜਿਹੀ। ਬਾਕੀ ਬਈ ਬੰਦੇ ਦਾ ਜਿੱਥੇ ਚੋਗਾ ਚੋਗਾ ਨਿਕਲਦੇ ਤੜਕੇ ਤੜਕੇ, ਪੰਛੀ ਜਾਨਵਰ ਵੀ ਆਏ ਫਿਰਦੇ ਆ ਗੋਲੇ ਗਾਲੇ ਤੇ ਕਿਧਰੇ ਹੋਰ। ਆਹ ਕੀ ਆ, ਮਰਗਾਈ ਜੀ ਕੀ ਆ? ਸਤਿ ਸ਼੍ਰੀ ਅਕਾਲ ਜੀ। 1.5 ਘੰਟੇ ਦੇ ਵਿੱਚ 25 ਕਿਲੋਮੀਟਰ ਕਰਕੇ ਹੁਣ ਆਪਾਂ ਪਿੰਡ ਵਾਲੇ ਰਾਹ ਤੇ, ਤੇ ਬਾਪੂ ਜੀ ਆਪਣੇ ਵਾਲੇ ਪਾਸੇ ਨੂੰ, ਫਰੀਦਕੋਟ ਨੂੰ। ਤੇ ਰਾਹ ਤੇ ਆਪਣਾ ਆ ਕੇ ਰਹਿ ਜਾਂਦਾ ਵਾ 5 ਕਿਲੋਮੀਟਰ ਤੇ ਆਪਾਂ ਹੌਲੀ ਹੌਲੀ ਲੱਚੀ ਲੁੱਚੀਆਂ ਕਰਦੇ, ਕਦੇ ਫੋਟੋ ਖਿੱਚ ਲਈ, ਕਦੇ ਵੀਡੀਓ ਬਣਾ ਲਈ, ਕੋਈ ਰੀਲ, ਹੌਲੀ ਹੌਲੀ ਕਰਦੇ ਕਰਦੇ, ਰਵੇਂ ਰਵੇਂ ਕਰਦੇ ਤੁਰੇ ਜਾਈਦਾ ਹੌਲੀ ਹੌਲੀ। ਤੇ ਵਧੀਆ ਉਹਦਾ ਦੋ ਜਣੇ ਜਦੋਂ ਹੁੰਦੇ ਗੱਲਾਂ ਬਾਤਾਂ ਪਤਾ ਨਹੀਂ ਲੱਗਦਾ, ਤੇ ਜਦੋਂ ਇਕੱਲੇ ਰਹਿ ਜਾਂਦੇ ਵੈਸੇ ਬੰਦੇ ਨੂੰ ਐਂ ਲੱਗਦਾ ਵੀ ਇਕੱਲੇ ਆ, ਪਰ ਜਦੋਂ ਹੌਲੀ ਹੌਲੀ ਕਦੇ ਫੋਨ ਚਲਾ ਲਿਆ, ਕਦੇ ਕੋਈ ਫੋਟੋ ਜਾਂ ਐਂ ਕਰ ਲਈ, ਤੇ ਵਧੀਆ ਲੰਘ ਜਾਂਦਾ, ਕੋਈ ਚੱਕਰ ਨਹੀਂਗਾ। ਤੇ ਬਾਕੀ ਇਕੱਲੇ ਸਫ਼ਰ ਕਰਨ ਦਾ ਵੀ ਇੱਕ ਵੱਖਰਾ ਆਨੰਦ ਹੀ ਆ, ਕੋਈ ਟੈਨਸ਼ਨ ਕੋਈ ਕਾਹੀ ਨਹੀਂ ਹੁੰਦੀ ਗੀ। ਚੈਨ ਦੇਊਗੀ ਜਵਾਬ, ਹਟਦੀ ਨਹੀਂ ਆਵਾਜ਼ਾਂ ਕਰਨੋਂ, ਪੈਸੇ ਭਾਲਦੀ ਆ ਕੜਕ ਕੜਕ। ਅਰਜਨ ਦੇਗ ਤੇਗ ਫਤਿਹ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ? ਵਧੀਆ। ਕਣਕ ਦੀ ਬਿਜਾਈ ਕਰਨ ਵਾਸਤੇ ਸੰਦ ਸਲੇਵੇਂ ਵਧੀਆ, ਹਰੇਕ ਚੀਜ਼ ਆ ਗਈ ਹੁਣ ਤਾਂ ਮਸ਼ੀਨੀ। ਪਹਿਲਾਂ ਹੱਥੀਂ ਹੁੰਦਾ ਸੀ, ਟਾਈਮ ਪੂਰਾ ਲੱਗਦਾ ਹੁੰਦਾ ਸੀਗਾ, ਹੁਣ ਮੈਨੂੰ ਲੱਗਦਾ ਟਾਈਮ ਸਿਰ ਹੀ ਕੰਮ ਨਿਬੜ ਜਾਂਦਾ। ਪੌਣੇ 2 ਘੰਟੇ ਦੇ ਵਿੱਚ ਆਪਾਂ 30-31 ਕਿਲੋਮੀਟਰ ਸਫ਼ਰ ਤੈਅ ਕਰਕੇ ਪਹੁੰਚ ਗਏ ਪਿੰਡ। ਗੁਰਦੁਆਰਾ ਸਾਹਿਬ ਸਤਨਾਮ ਸ਼੍ਰੀ ਵਾਹਿਗੁਰੂ। ਤੇ ਆ ਪੁਰਾਣੇ ਸਟਾਈਲ ਨਾਲ ਘਰ ਬਣਿਆ, ਦੇਖ ਸਕਦੇ ਹੋ ਤੁਸੀਂ ਵੀ ਸਾਰੇ।
ਆ ਗਈ ਪਿੰਡ ਦੀ ਸੱਥ, ਇੱਧਰ ਲਾਇਬ੍ਰੇਰੀ ਸਾਧੂ ਜੀ, ਸੁੱਖੇ ਦਾ ਭੱਠ ਆ ਗਿਆ ਬਈ। ਇੱਧਰ ਸਿੰਘ ਡਰਾਈਵਰ ਜੀ ਆ ਗਏ ਆ। ਕੀ ਹਾਲ ਆ ਬਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਗੁੱਡ ਮਾਰਨਿੰਗ ਬਾਈ ਜੀ, ਸੁਬਾਹ ਸੁਬਾਹ ਸਾਰਿਆਂ ਨੂੰ।
Good morning. ਹੋਰ
ਹੋਰ ਬਾਈ ਜੀ ਕਿਵੇਂ, ਸਾਈਕਲ ਯਾਤਰਾ ਸਹੀ ਰਹੀ ਆਪਣੀ?
ਵਧੀਆ, ਕਿਵੇਂ ਚੱਲਦੇ ਗੇੜੇ ਫਿਰ?
ਸੁਬਾਹ ਸੁਬਾਹ ਗੇੜੇ ਬਾਈ ਵਧੀਆ ਚੱਲੀ ਜਾਂਦਾ ਪ੍ਰੋਗਰਾਮ।
ਠੀਕ ਆ, ਚੱਲੀ ਨਾ ਕਰਦਾ ਦਿੱਲੀ? ਦਿੱਲੀ
ਹਾਂਜੀ ਹਾਂਜੀ, ਦਿੱਲੀ ਜਾਈਦਾ ਜੀ ਡੇਲੀ।
ਠੀਕ ਆ,
ਰਾਤ ਆਏ ਆ ਦਿੱਲੀਓਂ, ਅੱਜ ਸ਼ਾਮ ਨੂੰ ਰਾਤੀ ਫਿਰ ਜਾਣਾ ਜੀ।
ਠੀਕ ਆ,
ਤੇ ਜਾਣੀ ਤਕਰੀਬਨ ਹੁਣ ਡੇਲੀ ਵਾਂਗੂ ਹੈਗਾ ਜੀ ਗੇੜਾ। ਪਹਿਲਾਂ ਥੋੜ੍ਹਾ ਜਿਹਾ ਮੰਦਾ ਸੀ ਇਹ ਕੰਮ, ਤੇ ਹੁਣ ਵਧੀਆ ਸੋਹਣਾ ਚੱਲ ਪਏ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ, ਠੀਕ ਆ।
ਤੇ ਇੱਦਾਂ ਹੀ ਸਾਰਿਆਂ ਦਾ ਕੰਮ ਚੱਲਦਾ ਰਹੇ ਬਾਈ, ਆਪਾਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਜੀ ਹਰ ਇੱਕ ਬੰਦੇ ਨੂੰ।
ਦੱਸ ਦੇ ਨੰਬਰ ਫੇਰ ਦੁਬਾਰਾ ਆਪਦਾ ਇੱਕ ਵਾਰੀ।
ਬਾਈ ਜੀ ਮੇਰਾ ਕਨੈਕਟ ਨੰਬਰ ਹੈਗਾ ਜੀ 99065 97000, 99065 97000।
ਠੀਕ ਆ ਬਈ, ਜਿਹਨੇ ਨਹੀਂ ਵੀ ਦਿੱਲੀ ਜਾਣਾ ਉਹ ਵੀ ਜਾਓ ਬਿੰਦਰ ਨਾਲ, ਆਪਣਾ ਆਪਦਾ ਬੰਦਾ ਘੁੰਮ ਕੇ ਆ ਜਾਓ ਦਿੱਲੀ। ਤੇ ਦਿੱਲੀ ਧੂੰਆਂ ਕਿਵੇਂ ਫਿਰ?
ਦਿੱਲੀ ਬਾਈ ਪ੍ਰਦੂਸ਼ਣ ਇਸ ਟਾਈਮ ਬਹੁਤ ਜ਼ਿਆਦਾ।
ਪੰਜਾਬ ਦਾ ਧੂੰਆਂ ਗਿਆ ਕਿ ਉਹਨਾਂ ਦਾ ਆਪਦਾ?
ਨਹੀਂ ਬਾਈ, ਪੰਜਾਬ ਦਾ ਧੂੰਆਂ ਤਾਂ ਇੰਨੀ ਵਾਰ ਕਿੱਥੇ ਜਾਂਦਾ ਯਾਰ। ਇਹ ਤਾਂ ਇੱਕ ਬਾਈ ਉਹਨਾਂ ਨੇ ਉਹ ਬਣਾਇਆ ਹੋਇਆ ਐਲੀਗੇਸ਼ਨ ਲਾਈ ਵੀ ਆ ਵੀ ਪੰਜਾਬ ਦੀ ਗੱਡੀ ਆ ਜਿਹੜੀ ਅਸੀਂ ਦਿੱਲੀ ਦੇ ਵਿੱਚ ਐਂਟਰ ਨਹੀਂ ਹੋਣ ਦੇਣੀ ਗੀ।
ਆਹ ਇਹ ਤਾਂ ਹੈ।
ਇਸੇ ਕਰਕੇ ਬਾਈ ਜੀ ਉਹਨਾਂ ਨੇ ਐਲੀਗੇਸ਼ਨ ਲਾਈ ਆ ਕਿ ਪੰਜਾਬ ਦਾ ਧੂੰਆਂ ਬਾਈ ਤੁਸੀਂ ਦੱਸੋ ਯਾਰ ਕੀ, ਮੇਰੇ ਹਿਸਾਬ ਨਾਲ ਜਿੱਥੋਂ ਤੱਕ ਆਈਡੀਆ ਬਾਈ 100 ਦੇ ਵਿੱਚੋਂ ਐਤਕੀ 30% ਅੱਗ ਲੱਗੀ ਆ ਬਾਈ ਮਸਾਂ।
ਹਾਂ, ਬਹੁਤ ਘੱਟ ਲੱਗੀ ਅੱਗ। ਹਾਂ।
ਜਿਵੇਂ ਪਿਛਲੀ ਵਾਰ 50% ਅੱਗ ਲੱਗੀ ਸੀ, ਐਤਕੀ 30% ਲੱਗੀ ਆ ਬਾਈ। ਤਾਂ ਦੱਸੋ ਦਿੱਲੀ 'ਚ ਧੂੰਆਂ ਕਿੱਥੇ ਜਾਊਗਾ?
ਉਹੀ।
ਹਰਿਆਣਾ ਜਿਹੜਾ ਬਾਈ ਜੀ ਧੂੰਆਂ ਬਹੁਤ ਜ਼ਿਆਦਾ ਅੱਗ ਲਾਈ ਜਾਂਦਾ, ਬਹੁਤ ਹੀ ਜ਼ਿਆਦਾ। ਉਹ ਤਾਂ ਜਾਂਦਾ ਨੀਗਾ ਦਿੱਲੀ ਨੂੰ ਧੂੰਆਂ, ਤਾਂ ਪੰਜਾਬ ਦਾ ਬਾਈ ਜੀ ਦੀਂਦਾ ਉਹਨਾਂ ਨੂੰ।
ਬਿਨਾਂ ਟਿਕਟ ਤੋਂ ਜਾ ਵੜਦਾ, ਟ੍ਰੇਨ ਤਾਂ 8 ਘੰਟੇ ਜਾਂਦੀ ਹੈ ਤੇ ਧੂੰਆਂ ਇਹਨਾਂ ਦਾ ਬੜੀ ਛੇਤੀ ਜਾਂਦਾ ਹੈ ਉੱਥੇ ਦਿੱਲੀ ਨੂੰ।
ਹਾਂਜੀ ਹਾਂਜੀ ਬਾਈ, ਧੂੰਆਂ ਤਾਂ ਕਹਿੰਦੇ ਬਸ ਅੱਗ ਲਾਈ ਨਹੀਂ ਤੇ ਸਾਡਾ ਧੂੰਆਂ ਸਾਡੇ ਦਿੱਲੀ 'ਚ ਆ ਜਾਂਦਾ ਜੀ।
ਐਵੇਂ ਭਕਾਈ ਮਾਰਦੇ ਆ ਯਾਰ।
ਇਹਨਾਂ ਬਾਈ ਐਲੀਗੇਸ਼ਨਾਂ ਲਾਉਂਦੇ ਆ, ਗੱਲ ਕੁਛ ਨਹੀਂ, ਸਿਰਫ ਪੰਜਾਬ ਨੂੰ ਇਹ ਬਰਬਾਦ ਕਰਨਾ ਚਾਹੁੰਦੇ ਆ ਵੀ ਸਾਡਾ ਜਿਹੜਾ ਪੰਜਾਬ ਆ ਪੈਰਾਂ ਸਿਰ ਖੜਾ ਨਾ ਹੋਵੇ ਬਾਈ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਇਹ ਚੀਜ਼ਾਂ ਕਰਕੇ ਹੀ ਬਸ ਦਿੱਲੀ ਆ ਜਿਹੜੀ ਕਹੀ ਜਾਂਦੀ ਆ ਵੀ ਸਾਡੇ ਪ੍ਰਦੂਸ਼ਣ ਆ ਜੀ, ਸਾਡੇ ਪ੍ਰਦੂਸ਼ਣ ਆ, ਪਰ ਦਿੱਲੀ ਆਪਦੇ ਆਪ 'ਚ ਨਹੀਂ ਦੇਖਦੀ ਵੀ ਸਾਡੇ ਅੰਦਰ ਤੇ ਸਾਡੀ ਸਿਟੀ ਦੇ ਵਿੱਚ ਸਾਡਾ ਕਿੰਨਾ ਪ੍ਰਦੂਸ਼ਣ ਆ, ਕਿੰਨੀਆਂ ਫੈਕਟਰੀਆਂ ਚੱਲਦੀਆਂ, ਕਿੰਨੀ ਟ੍ਰੈਫਿਕ ਆ, ਕੀ ਕੁਛ ਆ।
ਹਾਂ, ਇਹ ਤਾਂ ਹੈ। ਹੂੰ
ਉਹਦੇ ਕਰਕੇ ਉਹਨੂੰ ਦੇਖਣ, ਉਹਨੂੰ ਮੈਨੇਜ ਕਰਨ ਤਾਂ ਪਤਾ ਲੱਗੇ ਵੀ ਸਾਡੀ ਦਿੱਲੀ ਦੇ ਵਿੱਚ ਕਿੰਨੇ ਪਰਸੈਂਟ ਪ੍ਰਦੂਸ਼ਣ ਆ।
ਬਿਲਕੁਲ ਬਿਲਕੁਲ ਬਈ, ਹਾਂ ਸਹੀ ਗੱਲ ਆ। ਤੇ ਠੀਕ ਆ ਬਈ, ਜਿਹਨੇ ਕਿਸੇ ਨੇ ਵੀ ਗੇੜਾ ਦਿੱਲੀ ਦਾ ਕਿਤੇ ਜਾਣਾ ਹੋਇਆ ਤੇ ਜਰੂਰ ਬਿੰਦਰ ਨਾਲ ਕਰਿਓ ਸੰਪਰਕ, ਤੇ ਆਪਾਂ ਇਹਦਾ ਕੰਟੈਕਟ ਨੰਬਰ ਇਹਨੇ ਬੋਲਤਾ ਵਿੱਚ ਤੇ ਆਪਾਂ ਥੱਲੇ ਮੈਂਸ਼ਨ ਵੀ ਕਰ ਦਾਂਗੇ। ਤੇ ਦਿੱਲੀ ਦਾ ਝੂਟਾ ਜਰੂਰ ਲੈ ਕੇ ਆਏ ਬਿੰਦਰ ਨਾਲ, ਤੇ ਪੂਰੇ ਨਜ਼ਾਰੇਦਾਰ ਰਾਈਡ ਹੁੰਦੀ ਆ ਤੇ ਬਈ ਕੰਫਰਟੇਬਲ ਹੋ ਕੇ ਬੰਦਾ ਜਾਂਦਾ, ਕੋਈ ਡਿੱਕਾ ਨਹੀਂਗਾ, ਜਿੱਥੇ ਜੀ ਕਰੋ ਉੱਥੇ ਰੋਕ ਦਿੰਦਾ। ਕਈ ਢਾਬੇ ਵਾਲਾ ਦਾ ਹੁੰਦਾ ਵੀ ਇੱਥੇ ਹੀ ਰੋਕਣਾ ਬਈ ਜਾਂ ਬਾਥਰੂਮ ਕਰਨ ਤੋਂ ਭਕਾਈ ਕਰਾਈ ਜਾਣਗੇ ਜਾਂ ਕਿਵੇਂ ਆ, ਐਵੇਂ ਦਾ ਕੁਝ ਨਹੀਂ ਬਈ। ਹੈਂ,
ਨਾ ਨਾ ਬਾਈ ਜੀ, ਕੋਈ ਦਿੱਕਤ ਨਹੀਂ, ਜਿੱਥੇ ਜੀ ਕਰਦਾ ਉੱਥੇ ਰੁਕੋ, ਜਿੱਥੇ ਮਰਜ਼ੀ ਬਾਈ ਜੀ, ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜਿੰਨੇ ਮਰਜ਼ੀ ਸਟਾਪ ਕਰ ਸਕਦਾ ਬਾਈ।
ਜਿੱਥੇ ਮਨ ਜਾਊਗਾ ਗਾਹਕ ਦਾ ਉੱਥੇ ਰੋਕ ਸਕਦਾ। ਠੀਕ ਆ, ਚੱਲ ਠੀਕ ਆ ਬਈ, ਓਕੇ ਬਈ, ਧੰਨਵਾਦ।
ਓਕੇ ਜੀ।
ਅਖਰੋਟ ਲੱਗੇ ਸੀਗੇ ਬਈ ਭੰਨ ਕੇ ਖਾਣ ਵਾਸਤੇ, ਤੇ ਆਪਾਂ ਰੋਟੀ ਪਿੱਛੇ ਫਿਕਰ ਕਰਦੇ ਰਹਿੰਦੇ, ਪਰਮਾਤਮਾ ਹਰੇਕ ਦੀ ਰੋਟੀ ਲਿਖਦਾ। ਦੇਖੋ ਬੰਦ ਅਖਰੋਟ ਦੇ ਵਿੱਚ ਆ ਨਿੱਕੀਆਂ ਨਿੱਕੀਆਂ ਜਿਹੀਆਂ ਫਿਰਦੀਆਂ, ਤੁਹਾਨੂੰ ਦਿਖਾਉਣਾ ਇੱਧਰ ਮੈਂ ਭੱਜ ਗਈਆਂ ਹੁਣ।
ਆਹ ਦੇਖ ਲਓ, ਆਹ ਫਿਰਦੀ ਭੱਜੀ। ਇਹ ਬੰਦ ਸੀਗਾ ਤੇ ਬੰਦ ਨੂੰ ਭੰਨਿਆ ਹਥੌੜੀ ਨਾਲ ਦੇ ਵਿੱਚ ਫਿਰਦੀਆਂ। ਦੇਖ ਲਓ ਵੀ ਇਹਨਾਂ ਨੂੰ ਵੀ ਰੋਟੀ ਮਹਾਰਾਜ ਦਿੰਦਾ ਵੀ ਬੰਦ ਦੇ ਵਿੱਚ ਵੀ ਪੈਦਾ ਹੋ ਗਈਆਂ ਤੇ ਪੱਥਰਾਂ ਦੇ ਵਿੱਚ ਵੀ ਕਹਿੰਦੇ ਵੀ ਭੋਜਨ ਮਿਲਦਾ। ਇਹ ਹੁਣ ਲੱਗਦਾ ਸਿੱਟਣੇ ਪੈਣੇ, ਪਿਛਲੇ ਸਿਆਲਾਂ ਦੇ ਪਏ ਸੀ ਇਹ। ਲਓ ਵੀ ਆਹ ਨਿੱਕੇ ਨਿੱਕੇ ਜੀਵ ਜਿਹੇ ਨਿਕਲੇ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਐਂ ਨਹੀਂ ਸਮਝ ਲੱਗਦੀ ਵੀ ਕੁਦਰਤ ਕਿਵੇਂ ਇਹਨਾਂ ਨੂੰ ਪੈਦਾ ਕਰਦੀ ਹੈ ਤੇ ਰੋਟੀ ਦਾ ਪ੍ਰਬੰਧ ਵੀ ਇਹਨਾਂ ਦਾ ਆਪ ਹੀ ਹੋ ਜਾਂਦਾ। ਆਹ ਕਿੰਨੇ ਫਿਰਦੇ ਭੱਜੇ। ਇੰਨਿਆਂ ਦੇ ਵਿੱਚੋਂ ਇੰਨੇ ਕੁ ਪੱਲੇ ਪਏ ਆ, ਕੋਈ ਵੱਡੀ ਗੱਲਬਾਤ ਹੈ ਨਹੀਂ ਇਹਨਾਂ ਦੀ। ਰਾਤ ਭਿਉਣੇ ਭੁੱਲ ਗਏ ਆਪਾਂ ਓਟਸ, ਮਸੇਲੀ, ਚੀਆ ਸੀਡ, ਦੁੱਧ ਪਾ ਕੇ ਵਿੱਚ ਤੇ ਸੇਬ ਚੀਰ ਕੇ ਖਾ ਲਾਂਗੇ। ਇਹਨੂੰ ਰੱਖ ਦਿੰਨੇ ਕੇਰਾਂ, ਹਜੇ ਭਿੱਜ ਜਾਣਗੇ। ਟਾਈਮ ਹੋ ਗਿਆ 9:20 ਦਾ ਤੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ। ਹੁਣ ਰੋਟੀ ਰਾਟੀ ਖਾ ਕੇ ਇਹ ਤੋਂ ਬਾਅਦ ਬਹਿੰਦੇ ਹਾਂ ਕੰਮ ਤੇ। ਰੋਟੀ ਆ ਗਈ ਵੀ, ਅੰਬ ਦਾ ਅਚਾਰ ਤੇ ਦਹੀਂ ਨਾਲ ਗੰਢਿਆਂ ਵਾਲਾ ਪਰੌਂਠਾ। ਸ਼ਬਾਸ਼ ਸਿੰਘ, ਕਿਵੇਂ ਆ? ਆਪਦੇ ਡੈਡੀ ਨੂੰ ਵੇਖ ਕੇ ਰੋਣਾ ਤੂੰ ਓਏ? ਕੀ ਗੱਲ ਆ? ਕੀ ਗੱਲ ਆ? ਰੋਟੀ ਖਾ ਲਈ? ਚੀਜੀ ਦੇਵਾਂ? ਚੀਜੀ ਖਾਣੀ ਆ? ਗੋਲੂ, ਗੋਲੂ, ਆ ਜਾ, ਆ ਜਾ, ਤੁਰ ਕੇ ਆ ਜਾ, ਆ ਜਾ, ਆ ਜਾ, ਵੀਡੀਓ ਬਣੀ ਜਾਂਦੀ ਤੇਰੀ। ਉਹ ਕਿੱਧਰ ਭੱਜ ਗਿਆ ਓਏ? ਇੱਧਰ ਆ, ਘਰ ਤੁਹਾਡਾ। ਪਛਾਣ ਆ, ਦੇਖ ਲੈ ਇਹਨੂੰ ਘਰ ਦੀ ਨਾ। ਓਏ ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਭੱਜਿਆ, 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 ਭੱਜਿਆ। ਇੱਧਰ ਵੇਖ, ਛਾਂ ਵੇਖੀ ਨਾ ਆਪਦੀ। ਸਮਾਂ ਹੋ ਗਿਆ 2:15 ਦਾ ਤੇ ਆਪਾਂ ਕੰਮ ਕਰਦੇ ਕਰਦੇ ਆਪਾਂ ਨੂੰ ਲੱਗ ਗਈ ਭੁੱਖ ਤੇ ਓਟਸ ਜਿਹੜੇ ਆਪਾਂ ਸਵੇਰੇ ਭਿਉਂ ਕੇ ਰੱਖੇ ਸੀਗੇ, ਉਹ ਖਾਂਦੇ ਆ ਹੁਣ। ਇਹ ਤੋਂ ਬਾਅਦ ਦੁਬਾਰਾ ਫੇਰ ਕੰਮ ਸਟਾਰਟ ਤੇ ਇੱਥੇ ਬੈਠੇ ਹੀ ਖਾਂਦੇ ਆ ਅੱਜ। ਪਿੱਛੇ ਜਾ ਵੜਦੇ, ਬਾਅਦ ਚੋਂ ਨੀਂਦ ਆਉਣ ਲੱਗ ਜਾਂਦੀ ਆ। ਲੰਚ ਬ੍ਰੇਕ ਅੱਜ ਫਿਰ ਇੱਥੇ ਬਹਿ ਕੇ ਹੀ ਆ ਦੁਕਾਨ ਤੇ। ਪੁਰਾਣੇ ਸਮਿਆਂ ਦਾ ਕਲਚਰ ਹੁੰਦਾ ਸੀਗਾ ਵੀ ਜਿਹੜੇ ਪਿੱਤਲ ਦੇ ਜਾਂ ਕੋਈ ਤਾਂਬੇ ਦੇ ਭਾਂਡੇ ਹੁੰਦੇ ਸੀ, ਉਹਨਾਂ ਨੂੰ ਕਲੀ ਕਰਨ ਵਾਸਤੇ ਆਉਂਦੇ ਸੀ ਪਿੰਡਾਂ ਦੇ ਵਿੱਚ। ਹੁਣ ਤਾਂ ਇਹ ਕਲਚਰ ਗਵਾਚਦਾ ਜਾਂਦਾ ਅਤੇ ਹੁਣ ਥੋੜ੍ਹਾ ਬਹੁਤਾ ਹੋਊਗਾ, ਕਿਸੇ ਦੇ ਘਰਾਂ ਦੇ ਵਿੱਚ ਹੋਊਗਾ ਅਤੇ ਆਪਾਂ ਇੰਨਾ ਜ਼ਿਆਦਾ ਵੇਖਿਆ ਨਹੀਂ ਗਾ ਅਤੇ ਅੱਜ ਆਪਾਂ ਨੂੰ ਮੌਕਾ ਮਿਲਿਆ ਇਹ ਚੀਜ਼ ਦਿਖਾਉਣ ਦਾ ਅਤੇ ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਅਤੇ ਦੇਖ ਸਕਦੇ ਹੋ ਜੀ, ਅਜੇ ਵੀ ਕਈਆਂ ਨੇ ਪੁਰਾਣਾ ਕਲਚਰ ਸਾਂਭਿਆ ਹੋਇਆ ਅਤੇ ਬਹੁਤ ਵਧੀਆ। ਪਹਿਲਾਂ ਆਪਣੀਆਂ ਸੈਲਫਾਂ 'ਤੇ ਆਮ ਹੀ ਪੁਰਾਣੀਆਂ ਰਸੋਈਆਂ ਦੇ ਵਿੱਚ ਚਿਣੇ ਪਏ ਹੁੰਦੇ ਸੀ ਗਲਾਸ, ਥਾਲੀਆਂ ਅਤੇ ਉਹ ਸਾਰਾ ਮੌਕਾ ਮਿਲਦਾ ਹੁੰਦਾ ਸੀਗਾ ਮੇਨ ਗੈਸਟ ਨੂੰ ਜਿਹੜਾ ਕੋਈ ਆਉਂਦਾ ਸੀ ਅਤੇ ਆਪਾਂ ਤਾਂ ਪਏ ਦੇਖੇ ਹੁੰਦੇ ਸੀ ਕਦੇ, ਆਪਾਂ ਨੂੰ ਉਹਦੇ 'ਚ ਖਾਣ ਦਾ ਮੌਕਾ ਬਹੁਤ ਘੱਟ ਮਿਲਦਾ ਹੁੰਦਾ ਸੀਗਾ। ਤੇ ਅੱਜ ਉਹ ਸਾਰੀਆਂ ਚੀਜ਼ਾਂ ਗਵਾਚ ਗਈਆਂ ਤੇ ਸਮੇਂ ਦੇ ਹਿਸਾਬ ਨਾਲ ਰਸੋਈਆਂ ਮਾਡਰਨ ਹੋ ਗਈਆਂ, ਮਾਡਰਨ ਕਰੋਕਰੀ, ਸਾਰਾ ਕੁਛ ਸਿਸਟਮ ਉਸ ਤਰੀਕੇ ਦਾ ਆ ਗਿਆ। ਤੇ ਬਾਕੀ ਚਲੋ ਕੀ ਕਰ ਸਕਦੇ ਆ, ਤਰੱਕੀ ਆ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਕਹਿੰਦਾ ਉਮੀਦ ਕਰਦਾ ਸਾਰੇ ਠੀਕ ਹੋਣਗੇ ਜੀ। ਅਸੀਂ ਵੀ ਠੀਕ ਹਾਂ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ। ਸਾਡੇ ਬਲੌਗ ਐਂਡ ਤੱਕ ਦੇਖਿਆ ਕਰੋ। ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਕੁਝ ਹੋਰ ਕੋਈ ਐਕਸਟਰਾ ਗੱਲਬਾਤ ਕਹਿਣੀ ਚਾਹੁੰਦਾ ਹੋਵੇਂ?
ਬਸ ਜੀ।
ਹੈਂ?
ਬਸ ਜੀ।
ਠੀਕ ਆ, ਉਹਨੂੰ ਕਹਿ ਸਬਸਕ੍ਰਾਈਬ ਕਰੋ ਯਾਰ ਦੱਬ ਕੇ ਬਈ।
ਹਾਂਜੀ।
ਕਹਿ ਘਟੀ ਜਾਂਦਾ ਕੰਮ। ਕਹਿ ਪਾਰਟੀ ਕਰਾਂਗੇ ਤੁਹਾਨੂੰ।
ਹਾਂਜੀ।
ਦੱਸ ਫਿਰ ਕਾਹਦੀ ਪਾਰਟੀ ਕਰਾਂਗੇ?
ਕਰ ਲਾਂਗੇ ਜਿਹੜਾ ਕੁਛ ਮੰਗੋਗੇ।
ਹਾਂ ਠੀਕ ਆ, ਪੀਜ਼ਾ ਪਾਰਟੀ ਕਰ ਦਿਆਂਗੇ ਚੱਲ ਯਾਰ। ਹੈਂ? ਤੈਨੂੰ ਵੀ ਪੱਕਾ ਖਵਾਵਾਂਗੇ। ਠੀਕ ਆ, ਕਹਿ ਕਰੋ ਬਈ ਮੇਰੇ ਕਹਿਣ ਤੇ ਦੱਬ ਕੇ ਕਰ ਦਿਓ।
ਹਾਂਜੀ, ਕਰ ਦਿਓ ਜੀ, ਤੁਹਾਡੇ ਮੂਹਰੇ ਹੱਥ ਜੋੜਦਾ।
<laughs> ਠੀਕ ਆ। ਤੇ ਚੱਲੇ ਆਪਾਂ ਦੇਸੀ ਸਾਈਕਲ ਤੇ। ਇਹਦਾ ਬਈ ਹੈਂਡਲ ਜਿਹਾ ਐਂ ਬਾਹਲਾ ਕਰਦਾ, ਡਰਾਉਂਦਾ, ਇਹਦਾ ਡਰਾਉਂਦਾ ਹੈਂਡਲ ਜਿਹਾ ਇਹਦਾ। ਤੇ ਬਾਕੀ ਇੱਧਰ ਵੀ ਦੇਸੀ ਸਾਈਕਲ ਤੇ ਚੱਲਿਆ ਮਤਾਬ ਸਿੰਘ। ਡਰ ਜਿਹਾ ਲੱਗਦਾ ਬਈ ਇਹਦੇ ਤੇ ਤਾਂ। ਦੇਖੋ ਬਈ ਮਤਾਬ ਵੀ ਆ ਰਿਹਾ ਮੇਰੇ ਮਗਰ ਮਗਰ, ਪਰ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਗੀ, ਠੀਕ ਆ, ਆਪਦੀ ਮਰਜ਼ੀ ਨਾਲ ਆ ਰਿਹਾ ਇਹ। ਆਹ ਦੇਖੋ, ਤੇ ਬਾਕੀ ਬਈ ਦੇਸੀ ਸਾਈਕਲ ਦਾ ਵੱਖਰਾ ਹੀ ਨਜ਼ਾਰਾ ਵਾ, ਚੈੱਕ ਕਰ ਸਕਦੇ ਹੋ, ਵਾਈਬ ਹੀ ਆ ਵਾਈਬ। ਬ੍ਰੇਕਾਂ ਸ਼੍ਰੇਕਾਂ ਪੂਰੀਆਂ ਐਨ।
ਚੱਲ ਜਾਨਾ ਮੈਂ।
ਚੰਗਾ ਭੱਜ ਆ। ਚੰਗਾ ਚੰਗਾ। ਅੱਜ ਤਲਿਆ ਫਲਿਆ ਖਾਣ ਨੂੰ ਜੀ ਕੀਤਾ ਤੇ ਚੱਲਦੇ ਆ ਸੰਧੂ ਦੇ ਹੋਟਲ ਵੱਲ ਨੂੰ ਆਪਣੇ ਦੇਸੀ ਘੋੜੇ ਤੇ। ਟਾਈਮ ਹੋ ਗਿਆ 6:30 ਦਾ ਤੇ ਬਾਹਰ ਗੇੜਾ ਸ਼ੇੜਾ ਦੇ ਕੇ ਆਪਾਂ ਤੇ ਹੁਣ ਆ ਗਏ ਆ ਰੋਟੀ ਵੱਲ ਨੂੰ। ਹੁਣ ਰੋਟੀ ਦਾ ਗੇੜਾ ਦੇ ਦਾਂਗੇ ਤੇ ਇਹ ਤੋਂ ਬਾਅਦ ਫੇਰ ਬਾਹਰ ਗੇੜਾ ਦੇ ਦਾਂਗੇ। ਬਸ ਗੇੜਿਆਂ ਗੇੜਿਆਂ ਦੇ ਵਿੱਚ ਹੀ ਜ਼ਿੰਦਗੀ ਦੇ ਗੇੜੇ ਆ, ਖਾਈ ਜਾਂਦੇ ਆ ਤੇ ਸਵੇਰੇ ਫਿਰ ਸਾਈਕਲ ਦਾ ਗੇੜਾ ਦੇ ਦਾਂਗੇ। ਗੇੜੇ ਹੀ ਗੇੜੇ ਆ। ਸਮਾਂ ਰਾਤ ਦੇ ਵੱਜ ਗਏ 10 ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਗੇੜਾ ਗੂੜਾ ਕੱਢ ਕੇ ਦੁੱਧ ਪੀ ਕੇ ਵਲੌਗ ਦੀ ਐਡੀਟਿੰਗ ਐਡੂਟਿੰਗ ਲੱਗ ਗਏ ਸੀ ਕਰਨ ਤੇ ਸਮਾਂ ਲੱਗ ਗਿਆ ਕਾਫੀ। ਤੇ ਬਾਕੀ ਹੁਣ ਆਪਾਂ ਵਲੌਗ ਸੋਚਿਆ ਗਾ ਵੀ ਪਾਇਆ ਕਰਾਂਗੇ ਸਵੇਰੇ ਹੀ, ਕਿਉਂਕਿ ਜੇ ਆਪਾਂ ਸ਼ਾਮ ਨੂੰ ਜਾਂ ਦੁਪਹਿਰੇ ਪਾਉਣੇ ਫਿਰ ਐਡਿਟ ਕਰਨ ਬੈਠਦੇ ਆ ਤਾਂ ਆਪਣਾ ਟਾਈਮ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ, ਕੰਮ ਕੁੰਮ ਦੇ ਵਿੱਚ ਧਿਆਨ ਭਟਕ ਜਾਂਦਾ। ਤੇ ਆਪਾਂ ਰਾਤ ਨੂੰ ਐਡਿਟ ਕਰਕੇ ਤੇ ਸਕੈਜੂਅਲ ਤੇ 7 ਵਜੇ ਤੇ ਸੈੱਟ ਕਰਕੇ ਰੱਖ ਦਿਆ ਕਰਾਂਗੇ। ਉਮੀਦ ਆ ਵੀ ਹੁਣ ਆਪਾਂ 7 ਵਜੇ ਹਰ ਰੋਜ਼ ਵਲੌਗ ਆਪਾਂ ਸੁਬਾਹ ਪਾ ਦਿਆ ਕਰਾਂਗੇ ਤੇ ਨਾਲੇ ਤਾਂ ਟੈਨਸ਼ਨ ਫਰੀ, ਤੇ ਨਾਲੇ ਪੂਰੇ ਦਿਨ ਦੇ ਵਿੱਚ ਜਦੋਂ ਮਰਜ਼ੀ ਕੋਈ ਆਪਣੇ ਚਾਹਣ ਵਾਲੇ ਦੇਖ ਸਕਦੇ, ਜਦੋਂ ਕਿਸੇ ਦਾ ਟਾਈਮ ਲੱਗੂਗਾ ਤੇ ਜ਼ਰੂਰ ਦੇਖ ਸਕਦੇ ਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਬਣਾਈ ਰੱਖਿਓ। ਤੇ ਅੱਜ ਆਪਾਂ ਨੂੰ ਪੂਰਾ ਇੱਕ ਮਹੀਨਾ ਹੋ ਗਿਆ ਘਰੇ ਆਇਆਂ ਨੂੰ ਤੇ ਵਧੀਆ ਰੈਸਟ ਰੁਸਟ ਹੋ ਗਈ ਆ। ਤੇ ਅਗਲਾ ਪਲਾਨ ਆਪਾਂ ਕਰ ਰਹੇ ਹਾਂ ਪਲਾਨ ਤੇ ਤੁਹਾਡੇ ਨਾਲ ਜਲਦੀ ਸਾਂਝਾ ਕਰਾਂਗੇ ਤੇ ਛੇਤੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦੇ ਨਵੇਂ ਨਵੇਂ ਸਫ਼ਰ ਦਿਖਾਵਾਂਗੇ ਤੇ ਵਧੀਆ ਵਧੀਆ ਬਲੌਗ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਭਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਤੇ ਮਿਲਦੇ ਹਾਂ ਜੀ ਫਿਰ ਇੱਕ ਕੱਲ੍ਹ ਦੇ ਨਵੇਂ ਬਲੌਗ ਦੇ ਵਿੱਚ। ਤੇ ਤਦ ਤੱਕ ਲਈ ਦਿਓ ਇਜਾਜ਼ਤ, ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ।